ਬੀਤੀ ਰਾਤ ਜ਼ਿਲ੍ਹਾ ਫਾਜ਼ਿਲਕਾ ਦੇ ਜਲਾਲਾਬਾਦ ਦੇ ਵਿੱਚ ਇੱਕ ਭਿਆਨਕ ਸੜਕ ਹਾਦਸੇ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਹੈ। ਮਰਨ ਵਾਲਿਆਂ ਦੇ ਵਿੱਚ ਦੈਨਿਕ ਸਵੇਰਾ ਦੇ ਪੱਤਰਕਾਰ ਪਵਨ ਧੁੜੀਆ ਤੇ ਉਹਨਾਂ ਦੀ ਪਤਨੀ ਸੁਭਾਗਿਆ ਅਤੇ ਲੈਕਚਰਰ ਅਸ਼ੋਕ ਮਦਨ ਸ਼ਾਮਿਲ ਨੇ। ਦਰਅਸਲ ਪਵਨ ਪੱਤਰਕਾਰ ਆਪਣੀ ਚੰਡੀਗੜ੍ਹ ਪੜ੍ਹ ਰਹੀ ਬੇਟੀ ਨੂੰ ਚੰਡੀਗੜ੍ਹ ਛੱਡ ਕੇ ਵਾਪਸ ਆ ਰਹੇ ਸਨ ਕਿ ਜਲਾਲਾਬਾਦ ਦੇ ਕੋਲੋਂ ਸਾਹਮਣੇ ਤੋਂ ਆ ਰਹੇ ਤੇਜ਼ ਰਫ਼ਤਾਰ ਕੈਂਟਰ ਦੇ ਨਾਲ ਉਹਨਾਂ ਦੀ ਆਹਮਣੇ ਸਾਹਮਣੇ ਟੱਕਰ ਹੋ ਗਈ, ਜਿਸ ਦੇ ਕਾਰਨ ਕਾਰ ਸਵਾਰ ਤਿੰਨੇ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਕੈਂਟਰ ਚਾਲਕ ਕੈਂਟਰ ਮੌਕੇ ਤੇ ਛੱਡ ਕੇ ਫਰਾਰ ਹੋ ਗਿਆ। ਮ੍ਰਿਤਕਾਂ ਨੂੰ ਤੁਰੰਤ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਪੋਸਟਮਾਰਟਮ ਦੇ ਲਈ ਫਾਜ਼ਿਲਕਾ ਭੇਜ ਦਿੱਤਾ ਗਿਆ।
ਵਾਕਿਆ ਜੀ ਸਾਨੂੰ ਉੱਥੋਂ ਫੋਨ ਆਇਆ ਜੀ, ਕਹਿੰਦੇ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਜੀ। ਰਾਤ ਕੋਈ 1:30-2 ਵਜੇ ਦਾ ਟਾਈਮ ਸੀਗਾ। ਅਸੀਂ ਫਿਰ ਪਹੁੰਚੇ ਜੀ ਉੱਥੇ, ਜਾਂਦਿਆਂ ਨੂੰ ਗੱਡੀ ਵਿੱਚ ਵੱਜੀ ਸੀ। ਕੈਂਟਰ ਹੈਗਾ ਜੀ, ਇੱਧਰੋਂ ਉਹ ਫਾਜ਼ਿਲਕਾ ਵੱਲੋਂ ਚੱਲਿਆ ਸੀ, ਇਹ ਉੱਧਰੋਂ ਆ ਰਹੇ ਸੀਗੇ। ਤਾਂ ਉੱਥੇ ਕਾਫੀ ਜ਼ਿਆਦਾ ਮਤਲਬ ਜਿਹੜੀ ਕਾਰ ਸੀ ਫਿਸੀ ਗਈ ਸੀ। ਲੋਕਾਂ ਨੇ ਲਾਸ਼ਾਂ ਲੂਸ਼ਾਂ ਕੱਢੀਆਂ ਵਿੱਚੋਂ ਵਿਚਾਰਿਆਂ ਨੇ, ਜੈਂਟਸ ਤੇ ਇੱਕ ਲੇਡੀਜ਼। ਇੱਕ ਸ਼ਨਾਖਤ ਜਦੋਂ ਇਹਨਾਂ ਦੇ ਫੋਨ ਫਾਨ ਵੱਜਦੇ ਸੀਗੇ, ਉਹਨਾਂ ਫੋਨਾਂ ਤੋਂ ਫਿਰ ਅਸੀਂ ਕਨਫਰਮ ਕੀਤਾ ਤਾਂ ਉਹਨਾਂ ਨੇ ਫਿਰ ਆ ਕੇ ਸ਼ਨਾਖਤ ਕੀਤੀ ਵੀ ਇੱਕ ਦੇ ਨਾਂ ਅਸ਼ੋਕ ਕੁਮਾਰ ਦੱਸੇ, ਇੱਕ ਦੇ ਨਾਂ ਪਵਨ ਕੁਮਾਰ ਧੂੜੀਆ ਜੀ, ਸ਼ਾਇਦ ਪੱਤਰਕਾਰ ਨੇ, ਇੱਕ ਉਹਨਾਂ ਦੀ ਮਿਸਿਜ ਹੈਗੀ ਹੈ ਸੁਲੱਖਣਾ ਰਾਣੀ। ਤਿੰਨੇ ਹੀ ਮੌਕੇ ਤੇ ਡੈੱਡ ਸੀਗੇ। ਅਸੀਂ ਹੁਣ 304 ਦਾ ਪਰਚਾ ਦੇ 427।
ਫਾਜ਼ਿਲਕਾ ਤੋਂ ਦਲੀਪ ਦੱਤ ਦੀ ਰਿਪੋਰਟ, Pehredar ਟੀਵੀ।